ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News 028 Sach di Awaz। ਅਸੀਂ ਅੱਜ ਪਿੰਡ ਮਹਿਲਾਂ ਚੌਂਕ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਆਏ ਹੋਏ ਹਾਂ। ਸੋ ਜਿਵੇਂ ਕਿ ਸਾਡੇ ਪੰਜਾਬ ਦੇ ਵਿੱਚ, ਇਹ ਨਹੀਂ ਕਹਿ ਸਕਦੇ ਪੰਜਾਬ ਨਹੀਂ, ਪੂਰੀ ਦੁਨੀਆ ਦੇ ਵਿੱਚ ਤਕਰੀਬਨ ਨਸ਼ਿਆਂ ਦਾ ਜੋ ਦੌਰ ਹੈ, ਬਹੁਤ ਜ਼ਿਆਦਾ ਵੱਧ ਰਿਹਾ ਹੈ। ਕੋਈ ਕੋਈ ਨਸ਼ਾ ਕਰਦਾ, ਕੋਈ ਕੋਈ, ਹਰ ਤਰ੍ਹਾਂ ਦੇ ਨਸ਼ੇ ਦੇ ਵਿੱਚ ਮਤਲਬ ਖਚਤ ਹੋਏ ਪਏ ਨੇ ਲੋਕ। ਸੋ ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਉਹਨਾਂ ਦੇ ਸਟਾਫ ਦੇ ਉਦਮ ਦੇ ਸਦਕਾ ਅੱਜ ਮਹਿਲਾਂ ਸਕੂਲ ਦੇ ਵਿੱਚ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ।
ਕਿ ਪੂਰੀ ਜ਼ਿੰਦਗੀ ਕਿਸੇ ਵੀ ਤਰ੍ਹਾਂ ਦੇ ਤੰਬਾਕੂ ਪਦਾਰਥ ਦੀ ਕਿਸੇ ਵੀ ਰੂਪ ਵਿੱਚ ਵਰਤੋਂ ਨਹੀਂ ਕਰਾਂਗਾ। ਮੈਂ ਇਹ ਵੀ ਵਾਅਦਾ ਕਰਦਾ ਹਾਂ ਕਿ ਜੇਕਰ ਮੇਰਾ ਪਰਿਵਾਰ ਦਾ ਕੋਈ ਵੀ ਮੈਂਬਰ, ਰਿਸ਼ਤੇਦਾਰ ਅਤੇ ਮਿੱਤਰ ਕਿਸੇ ਵੀ ਰੂਪ ਵਿੱਚ ਤੰਬਾਕੂ ਦੀ ਵਰਤੋਂ ਕਰਦਾ ਹੈ, ਤਾਂ ਮੈਂ ਉਸ ਨੂੰ ਤੰਬਾਕੂ ਦੇ ਮਾੜੇ ਸੇਵਨ ਬਾਰੇ ਜਾਗਰੂਕ ਕਰਾਂਗਾ ਅਤੇ ਉਸ ਦੀ ਇਹ ਆਦਤ ਛੁਡਵਾਉਣ ਵਿੱਚ ਉਸ ਦੀ ਮਦਦ ਕਰਾਂਗਾ। ਧੰਨਵਾਦ।
ਤੇ ਜੋ ਨਸ਼ਾ ਹੈ, ਇਸ ਦੇ ਖਿਲਾਫ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਗਈ। ਸੋ ਆਪਾਂ ਆਪਣੇ ਵੱਲੋਂ ਕੁਝ ਨਹੀਂ, ਆਪਾਂ ਪੂਰੀ ਜਾਣਕਾਰੀ ਜੋ ਸਕੂਲ ਦੇ ਬੱਚੇ ਆ ਉਹਨਾਂ ਤੋਂ ਲਵਾਂਗੇ। ਤੇ ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਬੱਚਿਆਂ ਕੋਲ ਹੀ ਚੱਲਦੇ ਹਾਂ। ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਬੇਟਾ ਤੇਰਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਸਰ।
ਗਗਨਦੀਪ ਜੀ, ਅੱਜ ਸਕੂਲ ਦੇ ਵਿੱਚ ਕੀ ਕੋਈ ਖਾਸ ਹੋਇਆ?
ਯੈਸ ਸਰ, ਅੱਜ ਸਾਨੂੰ ਪ੍ਰੇਅਰ ਦੇ ਵਿੱਚ ਸਾਰੇ ਬੱਚਿਆਂ ਨੇ ਅਸੀਂ ਇੱਕ ਸਹੁੰ ਚੁੱਕੀ ਕਿ ਨਸ਼ਾ ਨਹੀਂ ਕਰਨਾ ਤੇ ਜੋ ਕੋਈ ਸਾਡੇ ਪਰਿਵਾਰ ਦੇ ਵਿੱਚ ਨਸ਼ਾ ਕਰਦਾ ਹੈ ਜਾਂ ਰਿਸ਼ਤੇਦਾਰ ਕੋਈ ਮਿੱਤਰ ਹੈ, ਭਾਈ ਨਸ਼ਾ ਕਰਦਾ, ਤਾਂ ਉਹਨੂੰ ਨਸ਼ਾ ਮੁਕਤ ਕਿਵੇਂ ਰਹਿਤ ਕਰਾਉਣਾ ਗਾ, ਆਪਾਂ ਉਸ ਦੀ ਮਦਦ ਕਰ ਸਕਦੇ ਹਾਂ। ਸਾਨੂੰ ਇਹ ਸਿਖਾਇਆ ਗਿਆ ਅੱਜ ਸਕੂਲ ਦੇ ਵਿੱਚ।
ਅੱਛਾ ਜੀ, ਨਸ਼ਾ ਬਹੁਤ ਚੰਗੀ ਗੱਲ ਆ, ਸਿਖਾਇਆ ਗਿਆ ਵੀ ਨਹੀਂ ਕਰਨਾ ਚਾਹੀਦਾ। ਖਾਸ ਕਿਸ ਨਸ਼ੇ ਤੇ ਜ਼ੋਰ ਦਿੱਤਾ ਗਿਆ? ਅੰਗਰੇਜ਼ੀ, ਦੇਸੀ, ਕੋਈ ਵੀ? ਜਿੱਦਾਂ ਮਤਲਬ ਇੱਕ ਤਮਾਕੂ ਹੈ, ਤਮਾਕੂ ਸਾਡੀ ਇਹ ਤੋਂ ਕਈ ਭਿਆਨਕ ਬਿਮਾਰੀਆਂ ਜੋ ਉਪਜਦੀਆਂ ਨੇ, ਇਹਨਾਂ ਬਾਰੇ ਕੋਈ ਖਾਸ ਜਾਣਕਾਰੀ ਦਿੱਤੀ ਗਈ?
ਯੈਸ ਸਰ, ਸਾਨੂੰ ਤੰਬਾਕੂ ਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਤੰਬਾਕੂ ਕਿਵੇਂ ਇੱਕ ਵਿਅਕਤੀ ਨੂੰ ਮੌਤ ਦੀ ਤਰਫ ਲੈ ਜਾਂਦਾ ਹੈ ਤੇ ਸਾਨੂੰ ਇਸ ਦੇ ਬਾਰੇ ਜਾਗਰੂਕ ਵੀ ਕੀਤਾ ਗਿਆ ਕਿ ਤੰਬਾਕੂ ਬਹੁਤ ਹੀ ਭੈੜਾ ਨਸ਼ਾ ਹੈ, ਕਿ ਇਸ ਨੂੰ ਸਾਨੂੰ ਬਿਲਕੁਲ ਵੀ ਇਸ ਦਾ ਸੇਵਨ ਨਹੀਂ ਕਰਨਾ।
ਵੈਰੀ ਗੁੱਡ। ਸੋ ਸਾਡੇ ਨਾਲ ਬੇਟੀਆਂ ਵੀ ਖੜੀਆਂ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂ ਭਾਈ, ਕੀ ਨਾਮ ਹੈ ਬੇਟਾ ਤੇਰਾ?
ਮੇਰਾ ਨਾਮ ਸਰ ਜੈਸਮੀਨ।
ਕੀ?
ਜੈਸਮੀਨ।
ਜੈਸਮੀਨ। ਹੋਰ ਠੀਕ ਠਾਕ ਹੈ?
ਹਾਂਜੀ।
ਚਾਹ ਪਾਣੀ ਪੀਤਾ? ਹਾਂ, ਫਿਰ ਥੋੜਾ ਜ਼ੋਰ ਨਾਲ ਬੋਲਣਾ, ਠੀਕ ਹੈ?
ਹਾਂਜੀ।
ਤੇ ਜੋ ਅੱਜ ਮਤਲਬ ਸਕੂਲ ਦੇ ਵਿੱਚ ਕਸਮ ਚੁਕਾਈ ਗਈ, ਵਾਅਦੇ ਕਰਵਾਏ ਗਏ, ਉਹ ਤੁਹਾਨੂੰ ਕਿੱਦਾਂ ਲੱਗਿਆ?
ਸਰ, ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਨੂੰ ਟਾਈਮ ਟੂ ਟਾਈਮ ਅਵੇਅਰ ਕੀਤਾ ਜਾਂਦਾ ਨਸ਼ਿਆਂ ਪ੍ਰਤੀ, ਕਿ ਸਾਨੂੰ ਕੋਈ ਵੀ ਸਕ੍ਰਿਪਟ ਕਰਕੇ ਟੀਚਰ ਸਾਨੂੰ ਸਪੀਚ ਦੇ ਕੇ ਜਾਗਰੂਕ ਕਰਦੇ ਨੇ। ਅੱਜ ਵੀ ਸਾਨੂੰ ਸਹੁੰ ਚੁਕਾਈ ਗਈ ਹੈ ਕਿ ਤੰਬਾਕੂ ਨਸ਼ਾ ਨਹੀਂ ਕਰਨਾ ਤੇ ਜੇ ਕੋਈ ਕਰਦਾ ਹੈ, ਉਹਨੂੰ ਸਮਝਾਉਣਾ ਤੇ ਉਹਨੂੰ ਰੋਕਣਾ।
Very good. ਇਹ ਜੋ ਨਸ਼ੇ ਹੈ, ਆਪਾਂ ਨੂੰ ਪਰਸਨਲ ਤਾਂ ਲਾਈਫ ਦੇ ਵਿੱਚ ਨੁਕਸਾਨ ਪਹੁੰਚਾਉਂਦੇ ਆ, ਕੀ ਆਪਣੇ ਪਰਿਵਾਰਾਂ ਤੇ ਵੀ ਇਹਦਾ ਪ੍ਰਭਾਵ ਪੈਂਦਾ ਹੈ?
ਹਾਂਜੀ, ਆਪਣੇ ਪਰਿਵਾਰ ਤੇ ਵੀ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ।
ਹਾਂ, ਬਿਲਕੁਲ, ਬੇਟੀ ਨੇ ਬਿਲਕੁਲ ਸਹੀ ਕਿਹਾ। ਜਿੱਦਾਂ ਆਪਾਂ ਕਹਿੰਦੇ ਹਾਂ ਵੀ ਮਾਂ-ਬਾਪ ਲਾ ਲਓ, ਭੈਣ ਭਾਈ ਲਾ ਲਓ, ਹਮੇਸ਼ਾ ਇਹ ਸੋਚਦਾ ਕਿ ਸਾਡਾ ਬੱਚਾ ਵੱਡਾ ਹੋ ਕੇ ਕੋਈ ਚੰਗਾ ਅਫਸਰ ਬਣੇ, ਕਿਸੇ ਚੰਗੇ ਰੁਤਬੇ ਤੇ ਪਹੁੰਚੇ, ਪਰ ਜੇ ਉਹੀ ਬੱਚਾ ਨਸ਼ਿਆਂ ਦੇ ਵਿੱਚ ਖਪਤ ਹੋ ਜਾਂਦਾ ਤਾਂ ਪਰਿਵਾਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਹੈ। ਤੋ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਪਰਮਿੰਦਰ ਕੁਮਾਰ ਜੀ ਲੌਂਗੋਵਾਲ ਵੀ ਨੇ। ਇਹ ਕਹ ਲਓ ਕਿ ਸਕੂਲ ਦੇ ਕਰਤਾ ਧਰਤਾ ਕਹਿ ਲਓ, ਪ੍ਰਿੰਸੀਪਲ ਸਾਹਿਬ ਤੋਂ ਵਾਈਸ ਜੋ ਦੂਸਰੇ ਨੰਬਰ ਤੇ ਹੁੰਦਾ ਹੈ, ਇਹਨਾਂ ਦਾ ਹੈ, ਜਿਹਨੂੰ ਆਪਾਂ ਕਹਿੰਦੇ ਵਾਈਸ ਪ੍ਰਿੰਸੀਪਲ। ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਸਕੂਲ ਐਦਾਂ ਹੀ ਉਦਮ ਤੇ ਉਪਰਾਲੇ ਕਰਦਾ ਰਹੇ। ਜੋ ਤੁਸੀਂ ਇਹ ਬੱਚਿਆਂ ਨੂੰ ਅੱਜ ਸਹੁੰ ਚੁਕਾਈ ਜਾਂ ਵਾਅਦੇ ਕਰਾਏ, ਤੇ ਇਹਦੇ ਨਾਲ ਤੁਸੀਂ ਹੋਰ ਸਾਨੂੰ ਕੀ ਕਹਿਣਾ ਚਾਹੋ?
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤਾਂ ਇਸ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚਿਆਂ ਦੀ ਆਵਾਜ਼ ਬਣ ਕੇ ਲੋਕਾਂ ਦੇ ਵਿੱਚ ਜਾਊ। ਜਿਹੜਾ ਸਾਡਾ ਮੁੱਖ ਉਦੇਸ਼ ਹੈ ਕਿ ਜਾਗਰੂਕਤਾ। ਜਿਵੇਂ ਤੁਸੀਂ ਗੱਲ ਕੀਤੀ ਹੈ ਨਸ਼ਿਆਂ ਦੀ, ਅੱਜ ਸਮੇਂ-ਸਮੇਂ ਤੇ ਵੈਸੇ ਤਾਂ ਸਾਡੇ ਸਿੱਖਿਆ ਵਿਭਾਗ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਨੂੰ ਤੇ ਆਮ ਲੋਕਾਂ ਨੂੰ ਹਰ ਪ੍ਰਕਾਰ ਦੇ ਨਸ਼ੇ ਬਾਰੇ ਜਾਗਰੂਕ ਕੀਤਾ ਜਾਂਦਾ ਹੈ, ਕਿਉਂਕਿ ਸਾਡੇ ਸਕੂਲ ਦੇ ਵਿੱਚ ਬਡੀ ਗਰੁੱਪ ਵੀ ਬਣੇ ਹੋਏ ਨੇ। ਦੋ ਦੋ, ਤਿੰਨ ਤਿੰਨ, ਚਾਰ ਚਾਰ ਬੱਚੇ ਇਕੱਠੇ ਕਰਕੇ ਉਹ ਗਰੁੱਪ ਬਣਾਇਆ ਹੋਇਆ ਵੀ ਇੱਕ ਦੂਜੇ ਨੂੰ ਅਵੇਅਰ ਕਰਨਾ ਹੈ। ਵਿਸ਼ੇਸ਼ ਤੌਰ ਤੇ ਕਿ ਅੱਜ ਅਸੀਂ ਸਾਰੇ ਸਕੂਲ ਦੇ ਵਿਦਿਆਰਥੀਆਂ ਨੂੰ, ਖਾਸ ਕਰਕੇ ਲੜਕਿਆਂ ਨੂੰ, ਸਮਾਂ ਤਾਂ ਵੈਸੇ ਲੜਕੇ ਤੇ ਲੜਕੀਆਂ ਦਾ ਬਰਾਬਰ ਹੈ। ਜੇ ਅਸੀਂ ਇੱਧਰ ਨੂੰ ਸਾਡੇ ਤੋਂ ਖਨੌਰੀ ਟੱਪ ਜਾਂਦੇ ਹਾਂ ਤਾਂ ਅਸੀਂ ਆਮ ਅਕਸਰ ਦੇਖਦੇ ਹਾਂ ਕਿ ਖੇਤਾਂ ਦੇ ਵਿੱਚ ਹਰਿਆਣੇ ਦੀਆਂ ਲੇਡੀਜ਼ ਨੇ ਜਿਹੜੀਆਂ, ਉਹ ਵੀ ਹੁੱਕਾ ਪੀਂਦੀਆਂ ਦਿਖਦੀਆਂ ਨੇ। ਤੇ ਇਸ ਕਰਕੇ ਕਿਉਂਕਿ ਸਾਰਾ ਕੁਝ ਬਰਾਬਰ ਹੈ, ਲੜਕੇ ਲੜਕੀਆਂ, ਕਾਲਜਾਂ ਦੇ ਵਿੱਚ ਵੀ ਇੱਕ ਰੁਝਾਨ ਹੈ ਜਿਹੜਾ ਲੜਕੀਆਂ ਨੇ ਆਮ ਦੇਖਿਆ ਗਿਆ ਵੀ ਸਿਗਰਟ ਦੀ ਵਰਤੋਂ ਕਰਦੀਆਂ ਨੇ। ਅੱਜ ਜਿਹੜਾ ਸਾਡਾ ਮੁੱਖ ਉਦੇਸ਼ ਸੀਗਾ ਸਕੂਲ ਸਿੱਖਿਆ ਵਿਭਾਗ ਵੱਲੋਂ ਕਿ ਸਾਰੇ ਵਿਦਿਆਰਥੀਆਂ ਨੂੰ ਤੰਬਾਕੂ ਦੀ ਵਰਤੋਂ ਬਾਰੇ ਜਾਗਰੂਕ ਕੀਤਾ ਗਿਆ ਕਿ ਅਸੀਂ ਤੰਬਾਕੂ ਦੀ ਵਰਤੋਂ ਨਹੀਂ ਕਰਨੀ, ਚਾਹੇ ਉਹ ਬੀੜੀ ਦੇ ਰੂਪ ਦੇ ਵਿੱਚ ਹੈ, ਚਾਹੇ ਉਹ ਸਿਗਰਟ ਦੇ ਰੂਪ ਦੇ ਵਿੱਚ ਹੈ, ਜਰਦੇ ਦੇ ਰੂਪ ਦੇ ਵਿੱਚ ਹੈ, ਗੁਟਕੇ ਦੇ ਰੂਪ ਦੇ, ਜਾਣੀ ਕਿ ਵੱਖ-ਵੱਖ ਰੂਪਾਂ ਦੇ ਵਿੱਚ ਜਿਹੜਾ ਹੈਗਾ ਉਹ ਲੋਕਾਂ ਵੱਲੋਂ ਜਿਹੜਾ ਤੰਬਾਕੂ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਤੰਬਾਕੂ ਦੀ ਵਰਤੋਂ ਹੈ ਜਿਹੜੀ, ਉਹ ਇਕੱਲੇ ਸਾਡੇ ਸਰੀਰਕ ਤੌਰ ਤੇ ਨਹੀਂ ਸਾਨੂੰ ਜਾਣੀ ਕਿ ਹਾਨੀ ਪਹੁੰਚਾਉਂਦੀ, ਜਿਵੇਂ ਕਹਾਂ ਵੀ ਕੈਂਸਰ ਦੇ ਰੂਪ ਦੇ ਵਿੱਚ ਹੈ, ਉਹ ਫੇਫੜਿਆਂ ਦਾ ਕੈਂਸਰ ਹੋ ਸਕਦਾ ਹੈ ਜਾਂ ਜਬਾੜਿਆਂ ਦੇ ਅੰਦਰ ਮੂੰਹ ਦਾ ਕੈਂਸਰ ਹੋ ਸਕਦਾ ਹੈ। ਜਾਣੀ ਕਿ ਅਸੀਂ ਅਕਸਰ ਦੇਖਦੇ ਹਾਂ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀ ਜਿਹੜੀ ਤੰਬਾਕੂ ਦੀ ਵਰਤੋਂ ਕਰਨ ਵਾਲੇ ਲੋਕ ਨੇ, ਇਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਨਾਲ ਹੀ ਇੱਕ ਜਿਹੜੀ ਜ਼ਰੂਰੀ ਗੱਲ ਹੈ ਵੀ ਸਕੂਲ ਵੱਲੋਂ ਖਾਸ ਕਰਕੇ ਕਿਸੇ ਵੀ ਸਿੱਖਿਆ ਸੰਸਥਾ ਦੇ 100 ਗਜ ਦੇ ਘੇਰੇ ਦੇ ਵਿੱਚ ਜਿਹੜੀ ਤੰਬਾਕੂ ਦੀ ਵਰਤੋਂ ਜਾਂ ਤੰਬਾਕੂ ਦੀ ਸੇਲ ਨਹੀਂ ਹੋ ਸਕਦੀ। ਵਿਸ਼ੇਸ਼ ਤੌਰ ਤੇ ਸਰਕਾਰ ਨੇ ਉਪਰਾਲੇ ਕੀਤੇ ਹੋਏ ਨੇ ਕਿ ਜਿਹੜਾ ਕੋਈ ਵਿਅਕਤੀ ਦੁਕਾਨਦਾਰ, ਅਸੀਂ ਵੈਸੇ ਤਾਂ ਸਾਡੇ ਆਲੇ ਦੁਆਲੇ ਦੇ ਜਿੰਨੇ ਵੀ ਦੁਕਾਨਦਾਰ ਨੇ, ਅਸੀਂ ਉਹਨਾਂ ਤੋਂ ਲਿਖਤੀ ਰੂਪ ਦੇ ਵਿੱਚ ਲਿਆ ਹੋਇਆ ਕਿ ਅਸੀਂ ਤੰਬਾਕੂ ਹੈ ਜਿਹੜਾ ਅਸੀਂ ਨਹੀਂ ਵੇਚਦੇ। ਇਹ ਖਾਸ ਕਰਕੇ ਹਦਾਇਤਾਂ ਨੇ, ਉਹਨਾਂ ਨੂੰ 200 ਰੁਪਏ ਜੁਰਮਾਨੇ ਦੀ ਵੀ ਪਾਵਰ ਹੈ ਜਿਹੜੀ ਉਹ ਸਾਡੇ ਪ੍ਰਿੰਸੀਪਲ ਸਾਹਿਬ ਨੂੰ ਦਿੱਤੀ ਹੋਈ ਹੈ। ਨੋਡਲ ਇੰਚਾਰਜ ਸਾਡੇ ਰਕੇਸ਼ ਜੀ ਤੇ ਗੁਰਦੀਪ ਸਰ ਖੜੇ ਨੇਗੇ। ਤੇ ਇਸ ਕਰਕੇ ਵੀ ਅਸੀਂ ਵੀ ਵਿਦਿਆਰਥੀਆਂ ਨੂੰ ਇਸ ਗੱਲ ਲਈ ਸਮੇਂ-ਸਮੇਂ ਤੇ, ਕਿਉਂਕਿ 31 ਮਈ ਨੂੰ ਵੈਸੇ ਦਿਨ ਹੁੰਦਾ ਹੈਗਾ, ਨੋ ਤੰਬਾਕੂ ਡੇ ਕਿਹਾ ਜਾਂਦਾ ਹੈ।
ਹਾਂਜੀ ਹਾਂਜੀ
ਕੌਮੀ ਸੇਵਾ ਯੋਜਨਾ ਇਕਾਈ ਵੱਲੋਂ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਜਾਂਦਾ ਹੈ, ਪਰ ਕਈ ਵਾਰੀ ਅਚਨਚੇਤ ਛੁੱਟੀਆਂ ਹੋਣ ਕਰਕੇ ਇਹ ਐਕਟੀਵਿਟੀ ਜਿਹੜੀ ਸਾਡੀ ਰਹਿ ਜਾਂਦੀ ਹੈ। ਸਮੇਂ-ਸਮੇਂ ਤੇ ਅਸੀਂ ਇਸ ਬਾਰੇ ਜਾਗਰੂਕ ਕਰਦੇ ਰਹਿੰਦੇ ਹਾਂ। ਤੇ ਮੈਨੂੰ ਯਾਦ ਹੈ ਵੀ ਜਿਹੜਾ ਬੰਦਾ ਸਿਗਰਟ ਬੀੜੀ ਦੀ ਵਰਤੋਂ ਕਰਦਾ ਨਾ, ਉਹਦੇ ਲਵੇ ਵੀ ਬੈਠਣਾ ਬਹੁਤ ਦਿੱਕਤ ਹੈ। ਧੂੰਆਂ ਤਾਂ ਚਲੋ ਦੂਰ ਜਾਂਦਾ ਹੀ ਜਾਂਦਾ ਹੈਗਾ, ਜਿਹੜਾ ਬੰਦਾ ਉਹਦੇ ਲਵੇ ਬੈਠਦਾ, ਕਈ ਵਾਰੀ ਅਸੀਂ ਅੰਦਾਜ਼ਾ ਲਾ ਲੈਂਦੇ ਹਾਂ ਵੀ ਇਹ ਵਿਅਕਤੀ ਹੈ ਜਿਹੜਾ ਸਮੋਕਿੰਗ ਕਰਦਾ, ਕਿਉਂਕਿ ਇਹਦੇ ਮੂੰਹ ਚੋਂ ਧੂੰਏ ਦੀ ਸਮੈਲ ਜਾਂ ਇਸ ਤਰ੍ਹਾਂ ਦੀ ਸਮੈਲ ਆਉਂਦੀ ਰਹਿੰਦੀ ਹੈ। ਮੈਨੂੰ ਯਾਦ ਆ ਗਏ ਦੋ ਕੁ ਸ਼ਬਦ। ਉਹ ਸਿਗਰਟ ਸਿਗਰਟ ਕਰਦਾ ਏ ਮੁੰਡਿਆ, ਦੇਖ ਸਿਗਰਟ ਦਾ ਕਾਰਾ, ਸਿਗਰਟ ਸਿਗਰਟ ਕਰਦਾ ਏ ਮੁੰਡਿਆ, ਦੇਖ ਸਿਗਰਟ ਦਾ ਕਾਰਾ, ਬੁੱਲਾਂ ਦੀ ਤੂੰ ਲਿਸ਼ਕ ਗਵਾ ਲਈ, ਦੰਦਾਂ ਦਾ ਚਮਕਾਰਾ, ਵੇ ਤੇਰੀ ਸਿਗਰਟ ਨੇ ਘਰ ਤਾਂ ਫੂਕਤਾ ਸਾਰਾ, ਵੇ ਤੇਰੀ ਸਿਗਰਟ ਨੇ ਘਰ ਤਾਂ ਫੂਕਤਾ ਸਾਰਾ, ਵੇ ਤੇਰੀ ਸਿਗਰਟ ਨੇ। ਜੈ ਹਿੰਦ।
Very good. So sir ਨੇ ਨਾਲ ਤੁਕਬੰਦੀ ਵੀ ਸੁਣਾਈ ਤੇ ਸਾਡੇ ਨਾਲ ਵਿਚਾਰ ਵੀ ਬੜੇ ਵਧੀਆ ਸਾਂਝੇ ਕਰੇ। ਹਾਂਜੀ, ਸਾਡੇ ਨਾਲ ਸਾਡੇ ਹੋਰ ਸਾਹਿਬਾਨ ਆਪਣੇ ਸਰ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਰਕੇਸ਼ ਜੀ ਨੇ। ਤੇ ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਟਾਈਮ ਇਦਾਂ ਦਾ ਸੀ ਸਰ ਇੱਥੇ, ਮਤਲਬ ਡੀਪੀ ਜੀ, ਹਾਂ ਡੀਪੀ ਸਰ ਨੇ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਅਸੀਂ ਬਾਕੀ ਹੋ ਸਕਦਾ ਹੈਡਮਾਸਟਰ ਸਾਹਿਬ ਤੋਂ ਨਾ ਡਰਦੇ ਹੋਈਏ, ਪੀਟੀ ਤੇ ਡੀਪੀ ਮਾਸਟਰ ਤੋਂ ਇੰਨਾ ਡਰ ਲੱਗਦਾ ਸੀ ਕਿ ਵੀ ਉਹ ਤੋਂ ਬਚੋ। ਸੋ ਅੱਜ ਅਸੀਂ ਆਪਣੇ ਆਪ ਨੂੰ ਬੜੇ ਸੁਭਾਗੇ ਮਹਿਸੂਸ ਕਰ ਰਹੇ ਹਾਂ ਕਿ ਸਾਡੇ ਡੀਪੀ ਸਾਹਿਬ ਨਾਲ ਗੱਲਬਾਤ ਸਾਡੀ ਹੋ ਰਹੀ ਹੈ। ਸਰ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਸੋ ਤੁਸੀਂ ਵੀ ਸਾਡੇ ਨਾਲ ਚੰਦ ਸ਼ਬਦ ਸਾਂਝੇ ਕਰੋ ਜੋ ਇਹ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੈ, ਬੱਚਿਆਂ ਤੋਂ ਵਾਅਦੇ ਕਰਵਾਏ ਨੇ ਤੇ ਇਸ ਦਾ ਪ੍ਰਭਾਵ ਬੱਚਿਆਂ ਤੇ ਪੈਣਾ ਚਾਹੀਦਾ ਹੈ, ਕਿਉਂਕਿ ਜੋ ਡੀਪੀ, ਪੀਟੀ ਉਹ ਇਹ ਕਹਿ ਲਓ ਵੀ ਸਾਡੀ ਸਿਹਤ ਦੇ ਬਾਰੇ ਜਾਣਕਾਰੀ ਦਿੰਦੇ ਨੇ। ਤੇ ਤੁਸੀਂ ਵੀ ਕਿਰਪਾ ਕਰਕੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰੋ।
ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਚੈਨਲ ਦੇ ਰਾਹੀਂ ਇਸ ਤੰਬਾਕੂ ਰਹਿਤ ਜਿਹੜਾ ਸਮਾਜ ਆਪਾਂ ਸਿਰਜਣਾ ਚਾਹੁੰਦੇ ਹਾਂ, ਉਹਦੇ ਲਈ ਤੁਸੀਂ ਇੰਨੇ ਐਫਰਟਸ ਕਰ ਰਹੇ ਹੋ। ਇਹ ਆਵਾਜ਼ ਜਿਹੜੀ ਹੈ ਇਹ ਸਾਰੇ ਲੋਕਾਂ ਤੱਕ ਪਹੁੰਚਣੀ ਹੈ ਤੇ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਮੇਰਾ ਨਾਮ Rakesh Kumar, senior secondary school Mehlan Chowk as a ਮੈਂ ਲੈਕਚਰਰ ਸਰੀਰਕ ਸਿੱਖਿਆ ਸੇਵਾਵਾਂ ਨਿਭਾ ਰਿਹਾ ਤੇ ਨਾਲ ਹੀ ਮੇਰੀ ਡਿਊਟੀ ਨੋਡਲ ਅਫਸਰ ਦੀ ਲੱਗੀ ਹੈ ਤੰਬਾਕੂ ਰਹਿਤ ਸਮਾਜ ਸਿਰਜਣ ਲਈ। ਉਸ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਹ ਕਾਰਜ ਜਿਹੜਾ ਆ ਕਰ ਰਿਹਾ, ਬੱਚਿਆਂ ਨੂੰ ਜਾਗਰੂਕ ਕਰ ਰਹੇ ਹਾਂ ਅਸੀਂ ਸਾਰੇ ਹੀ ਮਿਲ ਕੇ ਕਿ ਬੱਚੇ ਜਿਹੜੇ ਨੇ ਉਹ ਤੰਬਾਕੂ ਰਹਿਤ ਜ਼ਿੰਦਗੀ ਜੀਣ, ਨਸ਼ਾ ਮੁਕਤ ਜ਼ਿੰਦਗੀ ਜੀਣ, ਕਿਉਂਕਿ ਮੈਂ ਸਪੋਰਟਸ ਨਾਲ ਵੀ ਜੁੜਿਆ ਹੋਇਆ ਤੇ ਉਹਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਹਮੇਸ਼ਾ ਗਾਈਡ ਕਰਦੇ ਹਾਂ ਕਿ ਤੁਸੀਂ ਜਿਹੜੀ ਆਪਣੀ ਸਿਹਤ ਹੈ ਉਹ ਵਧੀਆ ਰੱਖਣੀ ਹੈ ਤਾਂ ਹੀ ਤੁਸੀਂ ਸਪੋਰਟਸ ਦੇ ਵਿੱਚ ਅੱਗੇ ਜਾ ਸਕਦੇ ਹੋ। ਅਗਰ ਤੁਸੀਂ ਨਸ਼ਿਆਂ ਤੋਂ ਬਚੇ ਰਹੋਗੇ ਤਾਂ ਹੀ ਤੁਸੀਂ ਸਪੋਰਟਸ ਦੇ ਵਿੱਚ, ਖੇਡਾਂ ਦੇ ਵਿੱਚ ਅੱਗੇ ਜਾ ਸਕਦੇ ਹੋ, ਮੈਡਲ ਪ੍ਰਾਪਤ ਕਰ ਸਕਦੇ ਹੋ। ਤੇ ਆਪਣੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤੇ ਉਹਦੇ ਵਿੱਚ ਨਾਲ ਨਾਲ ਨਸ਼ਿਆਂ ਤੋਂ ਬਚਣਾ ਵੀ ਬਹੁਤ ਜ਼ਰੂਰੀ ਹੈ। ਸਾਡੀ ਸੰਸਥਾ ਦੇ ਪ੍ਰਿੰਸੀਪਲ ਮੈਡਮ ਤੇ ਪਰਮਿੰਦਰ ਸਰ ਜੀ ਤੇ ਸਾਰੇ ਸਟਾਫ ਮੈਂਬਰਸ, ਗੁਰਦੀਪ ਸਰ ਜੀ ਖੜੇ ਨੇ ਸਾਡੇ ਨਾਲ, ਤੇ ਅਸੀਂ ਸਾਰੇ ਹੀ ਹਮੇਸ਼ਾ ਹੀ ਬੱਚਿਆਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ। ਨਸ਼ੇ ਤੋਂ ਬਚਣ ਦੇ ਲਈ ਅਸੀਂ ਉਹਨਾਂ ਨੂੰ ਹਮੇਸ਼ਾ ਹੀ ਉਤਸ਼ਾਹਿਤ ਕਰਦੇ ਹਾਂ ਕਿ ਤੁਸੀਂ ਨਸ਼ੇ ਤੋਂ ਬਚਣਾ ਹੈ, ਨਸ਼ੇ ਕਰਨ ਵਾਲਿਆਂ ਤੋਂ ਵੀ ਬਚਣਾ ਹੈ, ਕਿਉਂਕਿ ਇਹ ਜਿਹੜਾ ਨਸ਼ਾ ਹੈ ਉਹ ਸੰਗਤ ਰਾਹੀਂ ਹੀ ਹੁੰਦਾ ਹੈ। ਸਟਾਰਟਿੰਗ ਜਿਹੜੀ ਹੈ ਇਹਦੀ ਉਹ ਸੰਗਤ ਰਾਹੀਂ ਹੁੰਦੀ ਹੈ। ਸਟਾਰਟਿੰਗ ਦੇ ਵਿੱਚ ਬੱਚਿਆਂ ਨੂੰ ਕਈ ਵਾਰ ਇਸ ਤਰ੍ਹਾਂ ਦਾ ਸੰਗਤ ਮਿਲ ਜਾਂਦੀ ਹੈ ਜਿਹੜੇ ਉਹਨਾਂ ਨੂੰ ਨਸ਼ੇ ਵੱਲ ਉਹਨਾਂ ਨੂੰ ਉਤਸ਼ਾਹਿਤ ਕਰ ਦਿੰਦੇ ਨੇ ਤੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਉਹ ਨਸ਼ੇ ਦੇ ਵਿੱਚ ਇੰਨਾ ਇਹਦੇ ਵਿੱਚ ਇਨਵੋਲਵ ਹੋ ਜਾਂਦੇ ਨੇ ਕਿ ਉਹ ਫਿਰ ਆਪਾਂ ਦੇਖਦੇ ਹੀ ਹਾਂ ਵੀ ਘਰ-ਬਾਰ ਵੀ ਵਿਕ ਜਾਂਦੇ ਨੇ ਲੋਕਾਂ ਦੇ। ਤਾਂ ਸਾਡੀ ਸੰਸਥਾ ਵੱਲੋਂ ਅਸੀਂ ਟਾਈਮ ਟਾਈਮ ਤੇ ਜਿਹੜਾ ਆ ਬੱਚਿਆਂ ਨੂੰ ਜਾਗਰੂਕ ਕਰਦੇ ਹਾਂ। ਅਸੀਂ ਪੋਸਟਰ ਵੀ ਲਗਾਏ ਹੋਏ ਨੇ, ਬਿਲਡਿੰਗ ਦੇ ਬਾਹਰ ਵੀ ਪੋਸਟਰ ਲਗਾਏ ਹੋਏ ਨੇ, ਅੰਦਰ ਵੀ ਲਗਾਏ ਹੋਏ ਨੇ ਕਿ ਇਸ ਏਰੀਏ ਦੇ ਵਿੱਚ, ਸਕੂਲ ਦੇ 200 ਗਜ਼ ਦੇ ਏਰੀਏ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਵਿਕੇਗਾ ਵੀ ਨਹੀਂ ਤੇ ਕੋਈ ਕਰੇਗਾ ਵੀ ਨਹੀਂ। ਅਸੀਂ ਆਸੇ-ਪਾਸੇ ਜਿੰਨੀਆਂ ਵੀ ਦੁਕਾਨਾਂ ਨੇ ਸਕੂਲ ਦੇ, ਉਹਨਾਂ ਤੋਂ ਵੀ ਅਸੀਂ ਲਿਖ ਕੇ ਦਿੱਤਾ ਹੋਇਆ ਕਿ ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਵੇਚਦੇ ਹੈਗੇ। ਤੇ ਬੱਚਿਆਂ ਤੋਂ ਵੀ ਅਸੀਂ ਸਹੁੰ ਚੁਕਵਾਈ ਹੈ, ਅੱਜ ਵੀ ਸਹੁੰ ਚੁਕਵਾਈ ਹੈ ਤੇ ਬੱਚਿਆਂ ਤੋਂ ਅਸੀਂ ਲਿਖਤੀ, ਉਹਨਾਂ ਤੋਂ ਵੀ ਸਹੁੰ ਲਿਖਤੀ ਰੂਪ ਦੇ ਵਿੱਚ ਵੀ ਸਾਈਨ ਕਰਵਾ ਕੇ ਅਸੀਂ ਸਹੁੰ ਲਿੱਤੀ ਹੈ ਵੀ ਉਹ ਬੱਚੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਨਗੇ।
Thank you ਜੀ, thank you ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਜਿਵੇਂ ਕਿ ਆਪਾਂ ਸਰ ਹੋਰ ਆਪਣੇ ਪਰਮਿੰਦਰ ਜੀ ਨਾਲ ਤੇ ਰਕੇਸ਼ ਜੀ ਨਾਲ ਗੱਲਬਾਤ ਕੀਤੀ ਤੇ ਬੱਚਿਆਂ ਨਾਲ ਵੀ ਗੱਲਬਾਤ ਕੀਤੀ। ਸੋ ਕੁੱਲ ਮਿਲਾ ਕੇ ਇਹ ਕਹਾਂਗੇ, ਅਗਰ ਇਸ ਤਰ੍ਹਾਂ ਦੇ ਉਪਰਾਲੇ ਹਰ ਸੰਸਥਾ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ ਹੋਣ, ਤਾਂ ਇੱਕ ਦਿਨ ਇਸ ਤਰ੍ਹਾਂ ਦਾ ਹੋਏਗਾ, ਸਾਡਾ ਜੋ ਪੰਜਾਬ ਹੈ, ਸਾਡਾ ਹਿੰਦੁਸਤਾਨ ਹੈ, ਸਾਡਾ ਭਾਰਤ ਹੈ, ਇਹ ਕਹਿ ਲਓ ਕਿ ਪੂਰੀ ਦੁਨੀਆ ਦੇ ਵਿੱਚੋਂ ਨਸ਼ਾ ਖਤਮ ਹੋ ਸਕਦਾ ਹੈ। ਸੋ ਇਸ ਤਰ੍ਹਾਂ ਦੇ ਸਮਾਜਿਕ ਮੁੱਦਿਆਂ ਤੇ ਹਰ ਤਰ੍ਹਾਂ ਦੀ ਵੀਡੀਓ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you. Sat Sri ਅਕਾਲ ਜੀ।